ਹਾਂਜੀ, Bikram majithia ਨੂੰ ਲੈ ਕੇ ਜਿਹੜੀ ਕਿ ਪੰਜਾਬ ਦੇ ਵਿੱਚ ਇੱਕ ਚਰਚਾ ਛਿੜੀ ਪਈ ਆ, Bikram majithia ਦੀ ਜ਼ਮਾਨਤ ਹੁੰਦੇ ਹੀ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਇੱਕ ਵੱਡੀ ਚਰਚਾ ਛਿੜੀ ਆ ਵੀ Bikram majithia ਬਾਹਰ ਆਉਂਦੇ ਹੀ ਉਹਨਾਂ ਨੇ ਮੁੱਛਾਂ ਨੂੰ ਤਾ ਦਿੱਤਾ, ਜਿਹੜਾ ਕਿ ਐਸ ਲੋਟ ਕਰਕੇ ਸਿੱਧਾ ਸੀਐਮ ਭਗਵੰਤ ਮਾਨ ਨੂੰ ਚੈਲੰਜ ਦਿੱਤਾ ਜਾਂਦਾ। ਕਿਉਂਕਿ ਪਹਿਲਾਂ ਵੀ ਜਦੋਂ ਇਹ ਜੇਲ੍ਹ ਦੇ ਵਿੱਚ ਜਾਂਦੇ ਆ, ਜਿਸ ਦਿਨ ਗ੍ਰਿਫਤਾਰੀ ਹੁੰਦੀ ਆ ਤੇ ਵਿਜੀਲੈਂਸ ਇਹਨਾਂ ਦੇ ਘਰ ਦੇ ਵਿੱਚ ਰੇਡ ਮਾਰਦੀ ਆ, ਤੇ ਉਸ ਦਿਨ Bikram majithia ਦੇ ਪਰਿਵਾਰ ਵੱਲੋਂ, Bikram majithia ਵੱਲੋਂ ਵੀ ਕਿਹਾ ਜਾਂਦਾ ਸੀ, ਜਦੋਂ ਵਿਜੀਲੈਂਸ ਜਾਂਦੀ ਇੱਕਦਮ ਵੀ ਸਾਡੇ ਘਰੇ 2 ਘੰਟੇ ਤੱਕ ਵਿਜੀਲੈਂਸ ਨੇ ਜਾਂਚ ਕੀਤੀ ਆ, ਕੁਛ ਨਹੀਂ ਮਿਲਿਆ, ਪਰ ਇੱਕੋ ਦਮ ਆ ਕੇ ਜਿਵੇਂ ਕਿਸੇ ਮੁਜਰਮ ਨੂੰ ਫੜਨਾ ਹੁੰਦਾ। ਤਾਂ ਹੁਣ ਇਹ ਗੱਲ ਪੂਰੇ ਤੱਥਾਂ ਦੇ ਆਧਾਰ ਤੇ, ਕੋਈ ਵਿਜੀਲੈਂਸ ਕੋਈ ਮਾੜੇ ਖੜਖੜੇ ਕਿਸੇ ਦੇ ਘਰੇ ਐ ਛਾਪਾ ਮਾਰਦੀ ਨਹੀਂ ਹੁੰਦੀ, ਪੱਕੇ ਸਬੂਤਾਂ ਤੇ ਵੜਦੀ ਹੁੰਦੀ ਹੈ। ਤੇ ਬਾਕੀ 540 ਕਰੋੜ ਦੇ ਦੋਸ਼ Bikram majithia ਤੇ ਲੱਗੇ ਆ, ਡਰੱਗ ਦਾ ਮਾਮਲਾ ਵੀ ਇਹ ਤੇ ਦਰਜ ਹੁੰਦਾ, 2022 ਦੇ ਵਿੱਚ ਵੀ ਜੇਲ੍ਹ ਜਾਂਦੇ ਆ, 21 'ਚ ਵੀ, 2025 ਦੇ ਵਿੱਚ ਵੀ, ਪਰ 26 'ਚ ਜ਼ਮਾਨਤ ਮਿਲ ਜਾਂਦੀ। ਤਾਂ ਹੁਣ ਨਾਲ ਜਿਹੜਾ ਡੇਰਾ ਬਿਆਸ ਵਾਲੇ ਆ ਗੁਰਵਿੰਦਰ ਸਿੰਘ ਢਿੱਲੋਂ, ਇਹਨਾਂ ਤੇ ਵੀ ਟਿੱਪਣੀਆਂ ਹੁੰਦੀਆਂ। ਖਬਰਾਂ ਜਿਵੇਂ ਅਸੀਂ ਹਰ ਰੋਜ਼ ਸੁਣ ਰਹੇ ਹਾਂ, ਪੰਜਾਬ ਦੇ ਲੋਕ ਕੁਝ ਆਪਾਂ ਇਹ ਕਹਿੰਦੇ ਵੀ ਪੰਜਾਬ ਦੇ ਲੋਕਾਂ ਨੇ ਜਿਹੜੇ ਲੀਡਰਾਂ ਨੂੰ ਬਣਾਇਆ ਉਹ ਕਮਲੇ ਤਾਂ ਹੈ ਨਹੀਂ, ਸਾਰੀ ਸਮਝ ਆ ਗਈ ਵੀ ਕਿਹੜਾ ਬੰਦਾ ਕਿਹਨੂੰ ਮਿਲ ਰਿਹਾ, ਕਿਹੜਾ ਬਾਬਾ ਕੀ ਕਰ ਰਿਹਾ। ਤਾਂ ਹੁਣ ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ, Bikram majithia ਦੀ ਜਦੋਂ ਜ਼ਮਾਨਤ ਹੁੰਦੀ ਆ ਤਾਂ 3-4 ਸ਼ਰਤਾਂ ਰੱਖੀਆਂ ਜਾਂਦੀਆਂ ਮੁੱਖ ਮੰਤਰੀ ਵੱਲੋਂ। ਪਹਿਲੀ ਗੱਲ ਵੀ ਪੰਜਾਬ ਚ ਨਾ ਆਵੇ, ਦੂਜੀ ਗੱਲ ਮੁੱਛਾਂ ਨੂੰ ਤਾ ਨਾ ਦੇਵੇ ਜੀ, ਇੱਕ ਪੱਟ ਤੇ ਥਾਪੀ ਮਾਰ ਕੇ ਸਿੱਧੂ ਮੂਸੇਵਾਲੇ ਵਾਂਗੂ ਐ ਨਾ ਕਰੇ ਜੀ ਜਿਵੇਂ ਸਿੱਧੂ ਮੂਸੇਵਾਲਾ ਕਰਦਾ ਸੀ, ਵੀ ਕਹਿਣ ਦਾ ਮਤਲਬ ਸਿੱਧੀ ਸੀਐਮ ਭਗਵੰਤ ਮਾਨ ਨੂੰ ਚੈਲੰਜ ਕੀਤਾ ਇਹਦਾ ਨਿਕਲਣ ਸਾਰ ਜੋ ਲਲਕਾਰੇ ਮਾਰ ਰਹੇ ਆ। ਤੇ ਪਰ ਇਹਨਾਂ ਦੇ ਜਿਹੜੇ ਬਈ ਹਰਪਾਲ ਚੀਮਾ, ਉਹਨਾਂ ਦਾ ਬਿਆਨ ਸੁਣਿਆ ਸੀ, ਉਹ ਕਹਿੰਦੇ ਵੀ ਇਕੱਲੀ ਜ਼ਮਾਨਤ ਹੋਈ ਆ, ਬਰੀ ਨਹੀਂ ਹੋਈ, ਕੇਸ ਅਜੇ ਤੱਕ ਜਾਰੀ ਆ। 40,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੋਈ ਆ, ਜਿਹਦੇ ਵਿੱਚ ਅੱਗੇ ਦੇ ਮਾਮਲੇ ਹਜੇ ਹੋਰ ਬਾਕੀ ਆ, ਉਹ ਸਬੂਤ ਹਜੇ ਰੱਖਣੇ ਬਾਕੀ ਆ, ਇਹ ਹਰਪਾਲ ਚੀਮਾ ਦਾ ਕਹਿਣਾ। ਤਾਂ ਹੁਣ ਰਹਿ ਗਈ ਸਾਡੇ ਪੰਜਾਬ ਦੀ ਗੱਲ, ਇੱਕ ਵੱਡੀ ਗੱਲ ਇਹ ਕਹਿ ਦਈਏ, ਯੁੱਧ ਨਸ਼ਿਆਂ ਵਿਰੁੱਧ ਦੇ ਡੀਆਈਜੀ ਭੁੱਲਰ ਦੀ ਗੱਲ ਕਰੀਏ, ਉਹਦੇ ਤੇ ਵੀ ਬਈ ਇੱਕ ਐਕਸ਼ਨ ਹੁੰਦਾ ਪੰਜਾਬ ਸਰਕਾਰ ਦਾ, ਬਾਕੀ ਹੋਰ ਵੀ ਪੰਜਾਬ ਪੁਲਿਸ ਵਾਲੇ, ਤੇ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ Bikram majithia ਤੇ ਇੱਕ ਐਕਸ਼ਨ ਹੁੰਦਾ ਸੀ ਭਗਵੰਤ ਮਾਨ ਦਾ। ਕਿਹਾ ਜਾਂਦਾ ਵੀ ਸਾਡੀ ਸਰਕਾਰ 'ਚ ਹੁਣ ਬਾਹਰ ਨਹੀਂ ਆਊਗਾ, ਪਤਾ ਨਹੀਂ ਕਿੰਨੇ ਕੁ ਨੌਜਵਾਨ ਮਰਾਏ ਆ ਤੇ ਕਿੰਨਾ ਕੁ ਚਿੱਟਾ ਇਹਨਾਂ ਦੇ ਟਨਾਂ ਦੇ ਹਿਸਾਬ ਨਾਲ ਵੇਚਿਆ ਹੋਊ। ਤੇ ਹੁਣ ਨਾਲ ਟਿੱਪਣੀ ਬਾਬੇ ਤੇ ਹੋ ਗਈ ਵੀ ਇਹ ਤਾਂ ਨਸ਼ਾ ਤਸਕਰ ਦੀ ਜ਼ਮਾਨਤ ਕਰਾਈ ਹੈ ਜੀ ਇਹਨੇ, ਤਾਂ ਬਾਬਿਆਂ ਵੀ ਉਹਨਾਂ ਕਸੂਰਵਾਰ ਆ। ਇਹ ਲੋਕਾਂ ਦਾ ਕਹਿਣਾ ਵੀ ਡੇਰਾ ਬਿਆਸ ਵਾਲੇ ਇੱਕ ਆਪਾਂ ਕਹਿੰਦੇ ਵੀ ਸਾਧ ਆ ਤੇ ਉਹ ਬਾਬੇ ਨੇ ਜਾ ਕੇ ਜ਼ਮਾਨਤ ਕਰਾਤੀ, ਟਿੱਪਣੀ ਉਹਨਾਂ ਤੇ ਐ ਹੋ ਗਈ, ਪਹਿਲਾਂ ਵੀ ਮੁਲਾਕਾਤ ਹੋਈ ਸੀ। ਤੇ ਪਰ ਹੁਣ ਇਹ ਲੋਕਾਂ ਦਾ ਕਹਿਣਾ ਗਾ, ਇਹ ਆਪਣਾ ਕਹਿਣਾ ਨਹੀਂ, ਵੀ ਜਦੋਂ ਬਾਬੇ ਦੀ ਮੁਲਾਕਾਤ ਹੁੰਦੀ ਹੈ 2 ਤਰੀਕ ਨੂੰ, 3 ਤਰੀਕ ਨੂੰ ਬਾਹਰ ਆਉਂਦੇ ਆ। ਇਹ ਤਾਂ ਹੁਣ ਇਹ ਵੀ ਕਹਿਣਾ ਗਾ ਇਹਨਾਂ ਦਾ ਬਈ ਬਾਦਲਾਂ ਦਾ, ਜੋ ਸੁਖਬੀਰ ਬਾਦਲ ਦਾ ਇਹ ਕਹਿਣਾ ਗਾ ਤੇ Bikram majithia ਦਾ ਵੀ ਇਹੀ ਕਹਿਣਾ ਵੀ ਬਾਬਾ ਜੀ ਸਾਨੂੰ ਮਿਲੇ ਤੇ ਅਸੀਂ ਗਲ ਲੱਗੇ, ਤਾਂ ਉਹ ਸਾਡੇ ਤੇ ਇੱਕ ਸ਼ਕਤੀ ਵਾਲਾ, ਆਪਾਂ ਕਹਿ ਦਈਏ ਜਿਵੇਂ ਸ਼ਕਤੀ ਹੁੰਦੀ ਆ, ਉਹ ਕੰਮ ਕਰ ਗਈ, ਬਾਬਾ ਜੀ ਦੀ ਜੱਫੀ ਕੰਮ ਕਰ ਗਈ, ਆਪਾਂ ਇਹ ਕਹਿ ਸਕਦੇ ਹਾਂ। ਤਾਂ ਹੁਣ ਜਦੋਂ ਬਾਬੇ ਦੀ ਮੁਲਾਕਾਤ ਹੁੰਦੀ ਆ, ਦੂਜੇ ਤੀਜੇ ਦਿਨ ਜ਼ਮਾਨਤ, 2 ਤਰੀਕ ਨੂੰ ਜਾਂਦੇ ਆ, ਤੀਜੇ ਦਿਨ ਜ਼ਮਾਨਤ ਹੋ ਜਾਂਦੀ ਤੇ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਆ। ਤਾਂ ਹੁਣ ਇਸ ਗੱਲਾਂ ਨੂੰ ਲੈ ਕੇ ਬਈ ਚਾਹੇ ਸਰਕਾਰ ਕੋਈ ਵੀ ਆ, ਗੱਲ ਕਰੀਏ ਨਸ਼ੇ ਦੀ, ਪਹਿਲਾਂ ਕਹਿੰਦੇ ਸੀ ਐਕਸ਼ਨ ਨਹੀਂ ਹੁੰਦਾ ਜੀ, ਜੇ ਐਕਸ਼ਨ ਹੋ ਜਾਂਦਾ ਹੱਕ 'ਚ ਲੋਕ ਖੜ੍ਹ ਜਾਂਦੇ ਆ। ਤੇ ਹੁਣ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਤਾਂ ਇਹੀ ਪੁੱਛਣਾ ਚਾਹੁੰਦਾ, Bikram majithia ਜਿਵੇਂ ਕਿ ਜ਼ਮਾਨਤ ਹੋ ਗਈ ਆ, ਪਰ 40,000 ਪੱਲਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕਹਿੰਦੇ ਆ ਹਰਪਾਲ ਚੀਮਾ ਵੀ ਹਜੇ ਉਹ ਸਬੂਤ ਹਜੇ ਰੱਖਣੇ ਬਹੁਤ ਬਾਕੀ ਆ। ਹੁਣ ਅੱਗੇ ਦੇ ਮਾਮਲੇ, ਕਿਉਂਕਿ ਅਦਾਲਤ ਨੇ ਤਾਂ ਕਾਗਜ਼ ਦੇਖਣੇ ਆ, ਜ਼ਮਾਨਤ ਇੱਕ ਵਾਰ ਮਿਲ ਗਈ। ਅਰਸ਼ਦੀਪ ਕਲੇਰ ਇਹਨਾਂ ਦੇ ਵਕੀਲ ਆ, ਉਹਨਾਂ ਦਾ ਕਹਿਣਾ ਤਾਂ ਇਹ ਆ ਜੀ Bikram majithia ਤੇ ਜਿਹੜੇ ਦੋਸ਼ ਲਾਏ ਸੀ 540 ਕਰੋੜ ਦੇ, 1000 ਏਕੜ ਜ਼ਮੀਨ ਹਿਮਾਚਲ ਦੇ ਵਿੱਚ ਹੈ ਜੀ ਕਹਿੰਦੇ। ਤੇ ਬਾਕੀ ਇੱਕ ਪਾਸੇ ਬਾਬਾ ਢਿੱਲੋਂ ਆ ਜਿਹੜੇ ਗੁਰਵਿੰਦਰ ਸਿੰਘ, ਇਹਨਾਂ ਨੇ ਤਾਂ ਸਿੱਧਾ ਸਾਫ਼ ਹੀ ਕਹਿਤਾ ਲੋਕਾਂ ਨੂੰ, ਜਦੋਂ ਇਹਦੀ ਮੁਲਾਕਾਤ ਹੋਈ ਸੀ ਤੇ ਪੱਤਰਕਾਰ ਬਾਹਰ ਖੜ੍ਹੇ, ਪੁੱਛਿਆ ਇਹਨਾਂ ਨੇ ਵੀ ਤੁਸੀਂ Bikram majithia ਨੂੰ ਮਿਲ ਕੇ ਆਏ ਹੋ ਜੀ, ਕਿਵੇਂ ਆ? ਉਹ ਕਹਿੰਦੇ ਚੜ੍ਹਦੀ ਕਲਾ 'ਚ। ਫਿਰ ਪੁੱਛਿਆ ਵੀ ਜਿਹੜੇ ਉਹਨਾਂ ਤੇ ਦੋਸ਼ ਲੱਗੇ ਆ ਉਹਨਾਂ ਬਾਰੇ ਕੀ ਕਹਿਣਾ? ਕਹਿੰਦੇ ਸਭ ਝੂਠ ਆ। ਤਾਂ ਹੁਣ ਇਹ ਦੱਸੋ, ਇੱਕ ਪਾਸੇ ਬਾਬੇ ਨੇ ਤਾਂ ਕਹਿਤਾ ਝੂਠ ਆ, ਤੇ ਬਾਈ ਵਿਜੀਲੈਂਸ ਵੀ ਤਾਂ ਫਿਰ ਇਹਦਾ ਮਤਲਬ ਵਿਜੀਲੈਂਸ ਤੇ ਸਰਕਾਰ ਝੂਠੇ ਪੈ ਗਏ, ਤਾਂ ਅਦਾਲਤ ਤਾਂ ਫਿਰ ਇਹਨਾਂ ਤੇ ਹੁਣ ਕਾਰਵਾਈ ਕਰੂ, ਭਾਈ ਤੁਸੀਂ 420 ਦੇ ਪਰਚੇ 'ਚ ਤੁਸੀਂ ਜਾਓਗੇ ਅੰਦਰ, ਤੁਸੀਂ ਤਾਂ ਨਜਾਇਜ਼ ਬੰਦਾ ਫੜੀ ਬੈਠੇ ਹੋ। ਤੇ ਪਰ ਇਹ ਪੰਜਾਬ ਦੇ ਲੋਕਾਂ ਨੂੰ ਬਈ ਪਤਾ ਸਭ ਕੁਝ ਵੀ ਕੀ ਗੱਲਬਾਤ ਆ, ਕਿਉਂ ਇਹਨਾਂ ਨੇ ਗ੍ਰਿਫਤਾਰ ਕਰਿਆ Bikram majithia ਨੂੰ। ਕਿਉਂਕਿ ਜੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਐਕਸ਼ਨ ਹੋਇਆ, ਇਕੱਲੇ ਇਹਦੇ ਤੇ ਨਹੀਂ ਹੋਇਆ, ਵੱਡੇ ਵੱਡੇ ਅਫਸਰ ਹੋਰ ਵੀ ਫੜੇ ਗਏ ਆ। DIG Bhullar, Amandeep Punjab police ਵਾਲੀ 17 ਗ੍ਰਾਮ ਚਿੱਟਾ ਫੜਿਆ ਜਾਂਦਾ। ਉਹ ਅਮਨਦੀਪ ਪੰਜਾਬ ਪੁਲਿਸ ਵਾਲੀ ਦੀ ਜ਼ਮਾਨਤ ਹੁੰਦੀ ਆ, ਤਾਂ ਇੱਥੇ ਪੰਜਾਬ ਦੇ ਲੋਕਾਂ ਨੇ ਟਿੱਪਣੀ ਕੀਤੀ ਸੀ ਪੰਜਾਬ ਸਰਕਾਰ ਤੇ ਸੀਐਮ ਭਗਵੰਤ ਮਾਨ ਤੇ ਵੀ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਹਰ ਨਸ਼ਾ ਤਸਕਰ ਦਾ ਘਰ ਢਾਹਿਆ ਜਾਊਗਾ, ਫਿਰ ਅਮਨਦੀਪ ਦਾ ਘਰ ਕਿਉਂ ਨਹੀਂ ਢਾਹਿਆ ਗਿਆ? ਉਹਦੇ ਘਰ ਤੇ ਜੋ ਇੱਕ ਪੱਤਰ ਚਿਪਕਾਏ ਜਾਂਦੇ ਆ, ਇੱਕ ਪਰਚੇ ਚਿਪਕਾ ਦਿੱਤੇ ਜਾਂਦੇ ਆ ਵੀ ਇਹ ਵੇਚ ਵੱਟ ਨਹੀਂ ਸਕਦੀ ਕੋਠੀ, ਇਹਦੀ ਪ੍ਰਾਪਰਟੀ ਫਰਿਜ ਕਰ ਦਿੱਤੀ ਜਾਂਦੀ ਆ, ਕੋਠੀ ਵੀ ਉਹਦੀ ਜ਼ਬਤ ਕਰ ਲਿੱਤੀ ਜਾਂਦੀ ਆ। ਬਾਕੀ ਹੋਰ ਵੀ ਉਹਦੇ ਪਲਾਟ ਜਿਹੜੇ ਬਠਿੰਡੇ ਦੇ ਵਿੱਚ ਸੀ, ਗੱਡੀਆਂ ਥਾਰ, ਹੋਰ ਗੱਡੀਆਂ, ਪਤਾ ਨਹੀਂ ਕਿੰਨੀ ਕੁ ਪ੍ਰਾਪਰਟੀ ਸੀਗੀ, ਉਹ ਸਰਕਾਰ ਨੇ ਜ਼ਬਤ ਕਰ ਲਈ ਸੀ, ਪਰ ਘਰ ਨਹੀਂ ਢਾਹਿਆ। ਇਹ ਲੋਕਾਂ ਦਾ ਬਈ ਟਿੱਪਣੀਆਂ ਹੋਈ ਆ ਸਰਕਾਰ ਤੇ, ਪੰਜਾਬ ਸਰਕਾਰ ਤੇ, ਤੇ ਉੱਧਰੋਂ ਮੁੱਖ ਮੰਤਰੀ ਤੇ ਸੀਐਮ ਭਗਵੰਤ ਮਾਨ ਤੇ। ਬਾਕੀ ਗੱਡੀਆਂ ਕਾਰਾਂ, ਜਦੋਂ ਇਹ ਮੱਕੜ ਦੀ ਇੰਟਰਵਿਊ ਦੇ ਵਿੱਚ ਇਹ ਸਾਰਾ ਕੁਝ ਮੰਨੀ ਸੀ ਵੀ ਮੇਰੀ ਇੰਨੀ ਤਨਖਾਹ ਜੀ, ਐਨੇ ਮੈਂ ਲੋਨ ਚੱਕ ਰੱਖੇ ਆ, ਇਹ ਗੱਲਾਂ ਨੂੰ ਲੈ ਕੇ ਖੁਦ ਹੀ ਆਪਦੇ ਜਾਲ 'ਚ ਫਸ ਗਈ। ਤਾਂ ਫਿਰ ਸਰਕਾਰ ਨੂੰ ਉੱਥੇ ਐਕਸ਼ਨ ਕਰਨਾ ਪਿਆ। ਲੋਕਾਂ ਦੀਆਂ ਟਿੱਪਣੀਆਂ ਇਹ ਸੀ ਵੀ ਇਹਦਾ ਘਰ ਢਾਓ, ਪਰ ਉਹ ਘਰ ਤਾਂ ਨਹੀਂ ਢਾਇਆ ਤੇ ਇਹਦੇ ਘਰ ਨੂੰ ਜ਼ਬਤ ਕਰ ਲਿਆ ਸਰਕਾਰ ਨੇ ਵੀ ਅੱਗੇ ਨਹੀਂ ਵੇਚ ਵੱਟ ਸਕਦੀ, ਸਿਰਫ ਇਕੱਲਾ ਰਹਿ ਸਕਦੀ। ਤਾਂ ਉਸ ਤੋਂ ਬਾਅਦ ਹੁਣ ਜੇ ਗੱਲ ਕਰੀਏ ਆਪਾਂ ਬਈ ਯੁੱਧ ਨਸ਼ਾ ਵਿਰੁੱਧ ਵਿੱਚ Bikram majithia ਤੇ ਜਦੋਂ ਐਕਸ਼ਨ ਹੋਇਆ ਸੀ, ਨਾਭਾ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ, ਉਦੋਂ ਬਾਅਦ ਫਿਰ ਇਹਦਾ ਵਕੀਲ ਬਹੁਤ ਜ਼ੋਰ ਲਾਉਂਦੇ ਆ, ਪਰ ਹੁਣ 7 ਮਹੀਨਿਆਂ ਬਾਅਦ Bikram majithia ਦੀ ਜ਼ਮਾਨਤ ਹੋ ਜਾਂਦੀ ਹੈ ਤੇ ਦੇਖਣਾ ਹੁਣ ਅੱਗੇ ਦਾ ਮਾਮਲਾ ਇਹ ਬਣਦਾ। ਹੁਣ ਜਿਹੜੇ ਇਹਨਾਂ ਦੇ ਵਿਧਾਇਕ ਆ ਆਮ ਆਦਮੀ ਪਾਰਟੀ ਦੇ, ਕੱਲ੍ਹ ਅਸੀਂ ਬਿਆਨ ਸੁਣਿਆ, ਹਰਪਾਲ ਚੀਮੇ ਦਾ ਬਿਆਨ ਤਾਂ ਸੁਣੀ ਸੀ ਤੇ ਨਾਲ ਜਿਹੜਾ ਤਲਵੀਰ ਗਿੱਲ ਆ ਉਹਨਾਂ ਦਾ ਵੀ, ਵੀ ਜਿਹੜਾ ਇਹ ਆਉਣ ਸਾਰ ਮੁੱਛਾਂ ਨੂੰ ਵੱਟ ਦੇ ਰਹੇ ਜੀ, ਇਹ ਕੋਈ ਜੰਗ ਜਿੱਤ ਕੇ ਤਾਂ ਆਏ ਨਹੀਂ, ਆਏ ਤਾਂ ਇੱਕ ਮੁਜਰਮ ਨੂੰ ਫੜਿਆ ਹੈਗਾ ਪੰਜਾਬ ਪੁਲਿਸ ਨੇ, ਬਸ ਜ਼ਮਾਨਤ ਹੋ ਗਈ ਹੈ, ਬਰੀ ਤਾਂ ਨਹੀਂ ਹੋਏਗਾ, ਇਹ ਵੀ ਕਹਿਣਾ ਇਹਨਾਂ ਦੇ ਵਿਧਾਇਕਾਂ ਦਾ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਤਾਂ ਉਹ ਖਬਰ ਆਪਾਂ ਜਲਦ ਸਾਂਝੀ ਕਰਾਂਗੇ। ਤੁਹਾਡਾ ਇਸ ਮਾਮਲਿਆਂ ਬਾਰੇ ਕੀ ਕਹਿਣਾ ਤਾਂ ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖਣਾ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।